ਅੱਜ ਅੰਮ੍ਰਿਤਸਰ ਇੱਕ ਹਾਈ ਲੈਵਲ ਸਿਕਿਉਰਿਟੀ ਦੇ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਬਾਨ ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸ਼ਾਦ ਜੀ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਡੀਆਈਜੀ ਬਾਰਡਰ ਰੇਂਜ ਬਾਰਡਰ ਰੇਂਜ ਦੇ ਸਾਰੇ ਐਸਐਸਪੀ ਐਸਐਸਪੀ ਪਟਾਲਾ ਗੁਰਦਾਸਪੁਰ ਪਠਾਨਕੋਟ ਅਤੇ ਐਸਐਸਪੀ ਤਰਨਤਾਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੇ ਹੈਗੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਤੇ ਪਾਕਿਸਤਾਨ ਦੀ আইএসਆਈ ਨੇ ਪਰਚੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ ਤੇ ਉਸ ਦੇ ਲਈ ਸਿਕਿਉਰਟੀ ਮੈਜਰਸ ਰਿਵਿਊ ਕੀਤੇ ਗਏ ਅੱਜ ਤੇ ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਸੈਂਸ ਵੀ ਵਧਾਈ ਗਈ ਹੈ ਸਾਡੇ ਕੋਲ 7 ਬੀਐਸਐਫ ਦੀ ਕੰਪਨੀਆਂ ਸਾਨੂੰ ਦਿੱਤੀਆਂ ਗਈਆਂ ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ ਤੇ ਆਪਣੇ रिसोर्सेज ਤੋਂ ਅਸੀਂ 50 ਕੰਪਨੀਆਂ ਉਹ ਅਸੀਂ ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲॉयਮੈਂਟ ਕੀਤੀ ਹੈ ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ ਐਂਟੀ ਆਰਗੇਨਾਈਜ਼ ਕ੍ਰਾਈਮ ਹੈਲਪਲਾਈਨ ਲਾਂਚ ਕੀਤੀ ਹੈ 1800 230 1100 ਇਹ ਟੋਲ ਫਰੀ ਨੰਬਰ ਜਿਹੜਾ 112 ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ ਮੈਂ ਤੁਹਾਡੇ ਰਾਹੀ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ ਤੁਹਾਡੀ ਆਈਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ ਡਿਪੈਂਡਿੰਗ ਔਨ ਦੀ ਨੇਚਰ ਔਫ ਇਨਫੋਰਮੇਸ਼ਨ ਏਜੀਟੀਐਫ ਜਾਂ ਡਿਸਟ੍ਰਿਕਟ ਦੇ ਪੁਲਿਸ ਆਫਸਰਸ ਉਸ ਤੇ ਰਿਸਪੌਂਡ ਕਰਨਗੇ ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਹੈਗਾ ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ 26 ਜਿਹੜੇ ਅਸੀਂ ਟੈਰਰ ਮੋਡੂਲਸ ਬੱਸ ਕਰ ਚੁੱਕੇ ਹੈਗੇ ਜਿਸ ਦੇ ਵਿੱਚ 88 ਜਿਹੜੇ ਅਕਿਊਜ਼ਡ ਹੈਵ ਬੀਨ ਅਰੈਸਟਿਡ ਤਕਰੀਬਨ ਸਾਰੇ ਕੇਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਅਸੋਸੀਏਟਿਡ ਸੀਗੇ ਵਰਕਆਊਟ ਹੋ ਗਏ ਹੈਗੇ ਤੇ ਪਿਛਲੇ 8 ਮਹੀਨੇ ਦੇ ਵਿੱਚ 20 ਇਨਸੀਡੈਂਟਸ ਹੋਈ ਸੀਗੇ ਮਰਡਰ ਦੇ ਜਿਸ ਦੇ ਵਿੱਚ 18 ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਉਹਨਾਂ ਦੀ شناخت ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ ਜਿਹੜਾ ਪੰਜਾਬ ਸਰਕਾਰ ਦਾ ਯੋਧ ਨਸ਼ਾ ਵਿਰੁੱਧ ਕੈਂਪੇਨ ਜਿਹੜਾ ਹੈਗਾ 1 ਮਾਰਚ 2025 ਤੋਂ ਲਾਂਚ ਹੋਇਆ ਸੀ ਉਸ ਦੇ ਵਿੱਚ ਹੁਣ ਤੱਕ 20414 एफआईआर दर्ज हो चुकी हैं ते 31177 लोकां नु गिरफ्तार ਕੀਤਾ ਗਿਆ ਹੈ 1342 केलो हीरोइन 2480 केजी पोपी हस 434 केजी ओपियम 498 केजी गांजा ते 36 लाख टैबलेट्स अते इंजेक्शन रिकवर हुई पंजाब पुलिस पूरी तरह कमिटेड है की पंजाब दे विच हार्मनी ते पीस मेंटेन करना आई वुड रिक्वेस्ट फॉर एनी क्वेश्चंस सर अमृतसर को कैसे देख रहे हो सर आप जैसे अमृतसर में आप देख सकते हैं कि रोज की के हिसाब से खैरन पकती जा रही सर, है और बीते दिन ही अमृतसर एसएसपी अमृतसर द्वारा जो पाकिस्तानी समर्थक हैं जो पंजाब का माहौल खराब करने की कोशिश कर रहे थे पाकिस्तानी नारे इफे से उनको मुबारकबाद देखो फ्लड्स तो बाद ਇਹ ਟ੍ਰੈਂਡ ਹੁੰਦਾ ਹੈ ਕਿ ਜਿਹੜੇ ਸਮਗਲਿੰਗ ਦੇ ਵਿੱਚ ਰਾਈਜ਼ ਹੁੰਦੀ ਹੈ ਇਸ ਕਰਕੇ ਬਹੁਤ ਹੀ ਮੁਸਤੈਦੀ ਦੇ ਅਲਰਟਨੈਸ ਨਾਲ ਅਸੀਂ ਸਾਡੀ ਸਾਰੀ ਯੂਨਿਟਸ ਇਸ ਤੇ ਕੰਮ ਕਰ ਰਹੀਆਂ ਹਨ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਜਾਂਦਾ ਹੈ ਜਿਹੜੇ ਏਰੀਆਜ਼ ਵਨਰੇਬਲ ਹੈ ਜਿਨ੍ਹਾਂ ਦੇ ਰਾਹੀਂ ਸਮਗਲਿੰਗ ਹੁੰਦੀ ਹੈ ਬੀਐਸਐਫ ਨਾਲ ਸਾਡਾ ਬਹੁਤ ਚੰਗਾ ਤਾਲਮੇਲ ਹੈ ਤੇ ਬੀਐਸਐਫ ਤੇ ਪੰਜਾਬ ਪੁਲਿਸ ਮਿਲ ਕੇ ਉਹਨਾਂ ਰੂਟਸ ਤੇ ਨਿਗਰਾਨੀ ਉਹ ਸਾਡੀ ਜਣੀ ਵਧੀ ਹੈ ਤੇ ਸਾਡੀ ਰਿਕਵਰੀ ਵਧੀ ਹੈ ਤੇ ਅਸੀਂ ਬਿਲਕੁਲ ਜਿਹੜਾ ਜ਼ੀਰੋ ਟੋਲਰੈਂਸ ਫਾਰ ਡਰੱਗਸ ਸਮਗਲਿੰਗ ਟਰਾਂਸਬਾਰਡਰ ਡਰੱਗਸ ਸਮਗਲਿੰਗ ਇੱਕ ਟ੍ਰੈਂਡ ਅਸੀਂ ਹੋਰ ਦੇਖਿਆ ਮੈਂ ਦੱਸਣਾ ਚਾਹਾਂਗਾ ਕਿ ਹੁਣ ਸ਼ਰੋਇਨ ਦੇ ਨਾਲ-ਨਾਲ ਉਹ ਛੋਟੇ ਵੈਪਨਸ ਆ ਰਹੇ ਹਨ ਸੈਪਟੈਂਬਰ 2025 ਦੇ ਵਿੱਚ ਕੱਲੇ 78 ਅਸੀਂ ਸਮਾਲ ਵੈਪਨਸ ਸੀਜ਼ ਕਰ ਚੁੱਕੇ ਹਾਂ ਜਿਸ ਦੇ ਵਿੱਚ 27 ਪਿਸਟਲਸ ਸੀਆਈ ਫਿਰੋਜ਼ਪੁਰ ਨੇ ਸੀਜ਼ ਕੀਤੇ ਸੀਗੇ 21 ਪਿਸਟਲਸ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਤੇ 29 ਪਿਸਟਲਸ ਜਿਹੜੇ ਸੀਪੀ ਅੰਮ੍ਰਿਤਸਰ ਦੀ ਟੀਮ ਨੇ ਸੀਜ਼ ਕੀਤੇ ਸੀਗੇ ਤੇ ਇਹ ਜਿਹੜੇ ਸਮਾਲ ਵੈਪਨਸ ਦੀ ਸਮਗਲਿੰਗ ਦੇ ਵਿੱਚ ਕਾਫੀ ਜਿਹੜਾ ਹੈਗਾ ਕਾਫੀ ਇਨਕਰੀਜ਼ ਹੋਈ ਹੈ ਤੇ ਉਸ ਉਸ ਦੀ ਜਿਹੜੀ ਵਰਤੋਂ ਔਰੇ ਕਰਾਇਮ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਵੀ ਇੱਕ ਆਈਐਸਆਈ ਦੀ ਸਾਜ਼ਿਸ਼ ਹੈਗੀ ਕਿ ਹਿਰੋਇਨ ਦੇ ਨਾਲ ਡਰੱਗਸ ਦੇ ਨਾਲ ਵੈਪਨਸ ਕੁਐਸਚਨ ਕਿਤੇ ਜਾਣ ਸਰ ਜਿਹੜੇ ਆਫਟਰ ਬਲਡਸ ਜਿਵੇਂ ਪੁਖਾਨਕੋਟ ਗੁਰਦਾਸਪੁਰ ਜਾਂ ਅਮਸਰ ਹੁਣ ਕੋਈ ਉਹ ਤੁਸੀਂ ਸਾਰੇ ਏਰੀਆ ਦੇ ਵਿੱਚ ਕੁਰਤੀ ਰਹੀ ਸੀ ਵਰਡ ਤੋਂ ਬਾਹਰ ਉੱਥੇ ਜਿਹੜੀ ਸਿਕਿਉਰਿਟੀ ਪੁਆਇੰਟਸ ਜਿਹੜੇ ਸੀ ਕੋਈ ਪਾਕਿਸਤਾਨੋਂ ਤੋਂ ਕੋਸ਼ਿਸ਼ ਦੇ ਵਿੱਚ ਸੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੀਆਂ ਰਿਕਵਰੀਜ਼ ਹੋਈਆਂ ਹਨ ਐਸੇ ਪੁਆਇੰਟਸ ਦੇ ਕਿ ਕਿ ਫਰਜ਼ ਦੀ ਆੜਦੇ ਵਿੱਚ ਉਹ ਹੈਰੋਇਨਾਂ ਵੈਪਨਸ ਦੀ ਤਸਕਰੀ ਕਰਨ ਦੀ ਕੋਸ਼ਿਸ਼ ਜ ਰਿੰਦੇ ਨੇ ਕੋਈ ਕੋਸ਼ਿਸ਼ ਤਾਂ ਉਸ ਪੁਆਇੰਟ ਤੇ ਉਹ ਨਜ਼ਰ ਹੈ ਪਰ ਪੁਲਿਸ ਦੀ ਕੰਮ ਕੀ ਆਫਟਰ ਬਲਡਸ ਕੁਝ ਪੁਆਇੰਟਸ ਜ਼ਰੂਰ ਵੀਕ ਉਹਨਾਂ ਨੂੰ ਲੱਗਦਾ ਕਿ ਹੋਏ ਹੋਣਗੇ ਜ ਕੀ ਅ ਅਸੀਂ ਪੂਰੀ ਤਰ੍ਹਾਂ ਸਜਕ ਹੈਗੇ ਅਸੀਂ ਉਸ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਅਸੀਂ ਉਹਨ ਪੁਆਇੰਟਸ ਨੂੰ ਆਈਡੈਂਟੀਫਾਈ ਵੀ ਕੀਤਾ ਹੈ ਬਦਰ ਮੈਂ ਗੱਲ ਹੋਰ ਐਡ ਕਰਾਂਗਾ ਪਠਾਨਕੋਟ ਸਾਈਡ ਕੁਝ ਇਨਫਿਲਟ੍ਰੇਸ਼ਨ ਰੂਟਸ ਵੀ ਸਿਕਿਉਰਿਟੀ ਫੋਰਸਸ ਨੇ ਆਈਡੈਂਟੀਫਾਈ ਕੀਤੇ ਹਨ ਸੋ ਆਰਮੀ ਬੀਐਸਐਫ ਸਟੇਟ ਪੁਲਿਸ ਬਿਲ ਕੇ ਅਸੀਂ ਉੱਥੇ ਚੌਕਸੀ ਵਧਾਈ ਹੈ ਤੇ ਇਹ ਸਾਡੇ ਪੂਰੀ ਤਰ੍ਹਾਂ ਐਫਰਟਸ ਹੈ ਕਿ ਸਾਡਾ ਸਟੇਟ ਜਿਹੜਾ ਹੈਗਾ ਉਹ ਬਿਲਕੁਲ ਮਹਿਫੂਜ਼ ਰਹੇ ਸਰ ਆ ਚਾਰਿਆਂ ਨੂੰ ਲੈ ਕੇ ਇਸ ਤੋਂ ਪਹਿਲਾਂ ਬਹੁਤ ਸਾਰੇ ਅਪੀਅਰ ਕਮਿਸ਼ਨਰ ਪੁਲਿਸ ਦੇ ਵੱਲੋਂ ਕਿਹਾ ਗਿਆ ਨੇ ਬਹੁਤ ਸਾਰੇ ਇਹਾਤਿਆਤ ਫੜੇ ਗਏ ਨੇ ਇਸਕੇ 4 ਦਿਨ ਸਟਾਰਟ ਹੋ ਰਹੇ ਨੇ ਕੋਈ ਹੋਰ ਸਿਕਿਉਰਿਟੀ ਦਾ ਇੰਤਜ਼ਾਮ ਕੀਤੇ ਜਾਣਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ ਜਦੋਂ ਮੈਂ ਕਿਹਾ ਅਸੀਂ ਇੱਕ ਤੇ ਐਡੀਸ਼ਨਲ ਫੋਰਸਸ ਦਿੱਤੀਆਂ 57 ਕੰਪਨੀਆਂ ਜਿਨ੍ਹਾਂ ਚੋਂ 7 ਜਿਹੜੇ ਪੈਰਾ ਮਿਲਟਰੀ ਫੋਰਸਸ ਦੀਆਂ ਕੰਪਨੀਆਂ ਤੇ 50 ਕੰਪਨੀਆਂ ਪੰਜਾਬ ਪੁਲਿਸ ਦੀ ਇਹ ਡਿਸਟ੍ਰਿਕਟਸ ਦੇ ਕਮਿਸ਼ਨਰ ਰੇਟਸ ਨੂੰ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਅੰਮ੍ਰਿਤਸਰ ਨੂੰ ਵੀ ਐਡੀਸ਼ਨਲ ਫੋਰਸ ਦਿੱਤੀ ਗਈ ਹੈ ਫੋਰਸ ਦੀ ਵਿਜ਼ਿਬਿਲਟੀ ਡਿਪਲॉयਮੈਂਟ ਵਾਹਨ ਚੈਕਿੰਗ ਤੇ ਸਾਡਾ ਕਾਫੀ ਫੋਕਸ ਹੈ ਇੱਕ ਤੇ ਦੋਨੋਂ ਸਰ ਸੁਰੱਖਿਆ ਲਈ ਕਿਉਂ ਨਹੀਂ ਕਿ ਐਂਟੀ ਡਰੋਨ ਸਿਸਟਮ ਦੇ ਨਾਲ ਜਿਹੜੀ ਰਾਤ ਪਰ ਉਹ ਜੋ ਨਸ਼ਾ ਆਦਾ ਰਿਹਾ ਹੈ ਜਾਂ ਬਾਕੀ ਹੋਰ ਵੱਡੀਆਂ ਖੇਪਾਂ ਆਦੇ ਰਹੀਆਂ ਨੇ ਉਸ ਦਾ ਪਰਪਸ ਹੈ ਕੋਈ ਨਾ ਹੋਰ ਤਰੀਕਾ ਉਹਨੇ ਬਦਲਿਆ ਇਹ ਦੇਖੋ ਇਹਨਾਂ ਨੇ ਬੜਾ ਇੰਟੈਲੀਜੈਂਟ ਕੁਐਸਚਨ ਪੁੱਛਿਆ ਜੀ ਕਿ ਮੈਂ ਜਵੇਂ ਕਹਿੰਦੇ ਜੀ ਜਿਹੜਾ ਚੰਗਾ ਉਹ ਉਹ ਹੁੰਦਾ ਹੈ ਸਕਿਲਡ ਪਰਸਨ ਉਹ ਆਪਣੇ ਆਪਣਾ ਟ੍ਰੇਡ ਕraft ਨਹੀਂ ਦੱਸਦਾ ਸੋ ਅਸੀਂ ਟ੍ਰੇਡ ਕraft ਨਹੀਂ ਦੱਸ ਸਕਦੇ ਤੇ ਇਜਾਜ਼ਾ ਹੋਇਆ ਹੈ ਫਿਗਰਸ ਸਪੀਕ ਫॉर ਥੈਮਸੈਲਵਸ ਤੇ ਇਸ ਤੋਂ ਜ਼ਿਆਦਾ ਕਹਿਣਾ ਥੋੜਾ ਪ੍ਰੋਪਰ ਨਹੀਂ ਹੋਊਗਾ ਸਰ ਦਾਇਰਾ ਬੀਐਸਐਫ ਦਾ ਚਲੋ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ ਹੈਗੇ ਬਟ ਬੀਐਸਐਫ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ ਪਰ ਬੀਐਸਐਫ ਤੋਂ ਪਾਰ ਹੋ ਕੇ ਨਸ਼ਾ ਆ ਰਿਹਾ ਕਦੀ 7 ਕਿਲੋ ਫੜਿਆ ਜਾਂਦਾ ਹੈ ਅਸੀਂ ਅੰਮ੍ਰਿਤਸਰ ਚ ਦੇਖ ਰਹੇ ਹਾਂ ਡੀਆਈਜੀ ਬਾਰਡਰਿੰਗ ਤੇ ਦੇਖ ਰਹੇ ਹਾਂ ਲਗਾਤਾਰ ਨਸ਼ਾ ਫੜਿਆ ਜਾ ਰਿਹਾ ਬਾਰਡਰ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਕੋਲ ਕਾਫੀ ਐਂਟੀ ਡਰੂਨ ਸਿਸਟਮਸ ਨੇ ਹੋਰ ਵੀ ਚੀਜ਼ਾਂ ਨੇ ਪਰ ਪਾਕਿਸਤਾਨ ਆ ਰਿਹਾ ਕਿ ਇਹ ਇਸੇ ਵਿੱਚ ਨਲਾਈਕੀ ਕਿਸ ਦੀ ਹੈ ਦੇਖੋ ਜੀ ਮੈਂ ਨਹੀਂ ਸਮਝਦਾ ਕਿਸੇ ਦਿਨ ਨਲਾਈਕੀ ਹੈ ਮੈਂ ਤੇ ਬਲੇਮ ਪਾਕਿਸਤਾਨ ਨੂੰ ਕਰਾਂਗਾ ਬੀਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਬੀਐਸਐਫ ਦੇ ਨਾਲ ਜੁਆਇੰਟਲੀ ਪੰਜਾਬ ਅਸੀਂ ਬਿਲਕੁਲ ਸਾਂਝੇ ਤੌਰ ਤੇ ਕੰਮ ਕਰ ਰਹੇ ਅਸੀਂ ਨੈਸ਼ਨਲ ਇੰਟਰਸਟ ਦੇ ਵਿੱਚ ਸਾਰੀ ਫੋਰਸਸ ਇਕੱਠੀਆਂ ਕੰਮ ਕਰ ਰਹੀ ਹੈ ਤੇ ਪਾਕਿਸਤਾਨ ਦੀ ਗੇਮ ਪਲਾਨ ਹੈ ਦੇਖੋ ਪਾਕਿਸਤਾਨ ਚਾਹੁੰਦਾ ਹੈ ਕਿ ਇੰਡੀਆ ਦੇ ਵਿੱਚ ਅਫਰਾ ਤਫਰੀ ਫੈਲੇ ਇੱਥੇ ਨਸ਼ਾ ਆਵੇ ਪੰਜਾਬ ਦਾ ਜਿਹੜਾ ਯੂਥ ਹੈਗਾ ਉਸ ਨੂੰ ਉਹ ਚਾਹੁੰਦੇ ਨਸ਼ੇ ਐਡਿਕਸ਼ਨ ਵਰਡ ਟਕੈਣਾ ਤੇ ਅਸੀਂ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਸਹਿਯੋਗ ਨਾਲ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜਾ ਯੁੱਧ ਨਸ਼ਾ ਫਿਰ ਹਤੇ ਤੇ ਇਸ ਤੇ ਅਸੀਂ ਬਿਲਕੁਲ ਆਪਣਾ ਕੰਮ ਨਿਰੰਤਰ ਜਾਰੀ ਰੱਖਾਂਗੇ ਸਰ ਕਿਵੇਂ ਸਰ ਸੋਚਦੇ ਨਹੀਂ ਤੇ ਇਵਨ ਫਾਇਰਿੰਗ ਦੇ ਕੇਸਿਸ ਉਹਦੇ ਕਾਰਨ ਬਾਧ ਰਹੇ ਨੇ ਦੇਰ ਇਜ਼ ਜ਼ੀਰੋ ਟੋਲਰੈਂਸ ਫਾਰ ਐਕਸਟੋਰਸ਼ਨ ਔਰ ਫਾਇਰਿੰਗ ਕੇਸਸ ਜਾਂ ਆਰਗੇਨਾਈਜ਼ਡ ਕ੍ਰਾਈਮ ਹੈ ਅਸੀਂ ਬਿਲਕੁਲ ਨਹੀਂ ਟੋਲਰੇਟ ਕਰਾਂਗੇ ਇਸੇ ਕਰਕੇ ਜਿਵੇਂ ਮੈਂ ਇਸ ਹੈਲਪਲਾਈਨ ਦਾ ਜ਼ਿਕਰ ਕੀਤਾ ਸੀ ਮੈਂ ਲੋਕਾਂ ਨੂੰ ਇਨਕਰੇਜ ਕਰਾਂਗਾ ਕਿ ਤੁਸੀਂ ਇਹ ਰਿਪੋਰਟ ਕਰੋ 100 ਇਨਫੈਕਟ ਜਿਹੜੀ ਸਭ ਤੋਂ ਵੱਡੀ ਸਰਪ੍ਰਾਈਜ਼ ਦੀ ਗੱਲ ਹੈ ਇਹ 90% ਕਾਲਾਂ ਲੋਕਲ ਕ੍ਰਿਮੀਨਲਸ ਕਰਦੇ ਹਨ ਲੋਕ ਕਈ ਵਾਰੀ ਸਾਨੂੰ ਦੱਸਦੇ ਨਹੀਂ ਤੁਸੀਂ ਪੁਲਿਸ ਨੂੰ ਦੱਸੋ ਉਸ ਤੇ ਫौरी ਤੌਰ ਤੇ ਕਾਰਵਾਈ ਹੋਊਗੀ ਜਿਹੜਾ ਵੀ ਕੇਸਾਂ ਦੇ ਵਿੱਚ ਇਨਵੋਲਵ ਹੋਊਗਾ ਉਸ ਦੇ ਖਿਲਾਫ ਕਾਰਵਾਈ ਲੀਗਲ ਕਾਰਵਾਈ ਕੀਤੀ ਜਾਊਗੀ। ਇਸ ਦੀ ਗੱਲ ਕਰਦਾ ਤੁਸੀਂ ਸਿੱਧੀ ਲੈ ਕੇ ਆਂਦਾ ਦੁਬਈ ਤੋਂ ਇੱਕ ਪਿੰਡੀ ਖਾਲਸਤਾਨੀ ਸਮਰਥਕ ਕਹ ਰਹੀ ਏ, ਗੈਂਸਟਰ ਕਹ ਰਹੀ ਏ। ਇਹ ਹੋਰ ਕਿੰਨੀਆਂ ਕੁ ਲਾਈਨਾਂ ਲੱਗੀਆਂ ਨੇ ਕਿ ਜਿਹੜੇ ਤੁਸੀਂ ਬਾਹਰਲੇ ਦੇਸ਼ਾਂ ਚੋਂ ਇਹ ਜਿਹੜੇ ਜਿਸ ਦਾ ਭਾਜੀ ਨੇ ਪੁੱਛਿਆ ਕਿ ਫਰੋਤੀ ਦੀਆਂ ਕਾਲਸ ਕਰਦੇ ਸੀਗੇ ਜਾਂ ਕੋਈ ਦਾ ਖਾਲਸਤਾਨੀ ਸਮਰਥਕ ਨਾਲ ਜੁੜੇ ਸੀਗੇ ਤਾਂ ਹੋਰ ਕਿੰਨੇ ਇੱਕ ਲਿਸਟ ਬਣੀ ਹੋਈ ਏ ਜਿਨ੍ਹਾਂ ਨੂੰ ਤੁਸੀਂ ਬਾਅਦ ਵਿੱਚ ਲੈ ਕੇ ਆਉਂਗੇ। ਦੇਖੋ ਜੀ ਜਵੇਂ ਮੈਂ ਕਿਹਾ ਅਸੀਂ ਬਿਲਕੁਲ ਇੱਕ professionl ਤਰੀਕੇ ਨਾਲ investigation ਕਰਕੇ ਇਹਨਾਂ ਦੇ notes ਜਾਂ handlers ਐ ਬਾਹਰ ਬੈਠੇ ਸੋ ਅਸੀਂ ਇਹਨਾਂ ਨੂੰ list out ਕਰਕੇ ਜਿਹੜੇ notes ਹੈਗੇ ਉਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਸਾਨੂੰ government of india ਤੋਂ ਵੀ support ਮਿਲ ਰਹੀ ਹੈ ਦੂਜੇ ਦੇਸ਼ਾਂ ਦੀ ਪੁਲਿਸ ਤੋਂ ਵੀ support ਮਿਲ ਰਹੀ ਹੈ ਜਵੇਂ ਹੁਣ ਪਿੱਛੇ ਹੈਪੀ ਪਾਸ ਜਾਂ USA ਦੇ ਵਿੱਚ arrest ਹੋਇਆ ਸਾਡੇ operation ਦੂਜੇ ਦੇਸ਼ਾਂ 'ਚ ਵੀ ਚੱਲ ਰਹੇ ਹੈ ਸਾਡਾ ਬਹੁਤ ਅੱਛਾ ਤਾਲਮੇਲ ਹੈ ਤੇ ਬਹੁਤ ਜਲਦ ਅਸੀਂ ਔਰ ਇਸ ਤਰ੍ਹਾਂ ਦੇ ਕ੍ਰਾਈਮਨਲਸ ਨੂੰ ਲੈ ਕੇ ਆਵਾਂਗੇ ਸਰ ਜਿਹੜੀ ਲਾਪਤਾ ਸਰ ਸਰ ਕਿ ਡਰੋਨ ਐਕਟੀਵਿਟੀ ਬਹੁਤ ਜ਼ਿਆਦਾ ਹੋ ਰਹੀ ਹੁੰਦੀ ਆ ਕਨਸਾਈਨਮੈਂਟਸ ਵੀ ਵਧੀਆਂ ਜਾਂਦੀਆਂ ਕੋਈ ਦਿਨਾਂ ਤੋਂ ਇਲੀਗਲ ਮਾਈਨਿੰਗ ਹੋ ਰਹੀ ਆ ਲੱਗਦਾ ਉਹਦੀ ਆਰਡ ਦੇ ਵਿੱਚ ਕੁਝ ਲੋਕ ਜਿਹੜਾ ਬਾਰਡਰ ਤੇ ਜਿਹੜੇ ਕੰਮ ਕਰਦੇ ਨੇ ਰਾਤ ਨੂੰ ਜਿਹੜਾ ਵਾ ਉਹ ਖਵੇਂ ਤਾਂ ਫੇਕ ਜਿਹੜੀ ਜਾ ਸਕਦੇ ਨੇ ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਜਿਹੜੀ ਇਲੀਗਲ ਮਾਈਨਿੰਗ ਚੱਲੀ ਆ ਉਹਨਾਂ ਲੋਕਾਂ 'ਤੇ ਵੀ ਨਜ਼ਰ ਰੱਖੀ ਜਾਵੇਗੀ ਬਿਲਕੁਲ ਜੀ ਹਰ ਤਰ੍ਹਾਂ ਦੇ ਕ੍ਰਾਈਮ ਤੇ ਅਸੀਂ ਨਜ਼ਰ ਰੱਖਾਂਗੇ ਤੇ ਰੋਕਾਂਗੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਕੇ ਕੁਝ ਦੱਸਿਆ ਪਿਛਲੇ ਸਮੇਂ ਤੁਸੀਂ ਕੋਰਵੀ ਦੌਰਾ ਕੀਤਾ ਸੀ ਮੁਲਾਜ਼ਮਾਂ ਦੀ ਗੱਲ ਤੁਸੀਂ ਛੁੱਟੀ ਵੀ ਉਹਨਾਂ ਲਈ ਸ਼ੁਰੂ ਕੀਤੀ ਸੀ ਬਟ ਕੋਈ ਵੀ ਹਿਤਿਆਰ ਹੋਵੇ ਕਿਸੇ ਵੀ ਤਰ੍ਹਾਂ ਦੇ ਇੱਕ ਦਿਨ ਜਾਂ ਫਲਡ ਸੀ ਕਿ ਤਾਂ ਪੁਲਿਸ ਨੂੰ ਲਾਜ਼ਮਾਂ ਦੀ ਡਿਊਟੀ ਅਫੈਕਟ ਹੁੰਦੀ ਜਿਵੇਂ ਦਿਨ ਇਸ ਤਰ੍ਹਾਂ ਲੱਗਦਾ ਕਿ ਇਹਨਾਂ ਨੂੰ 36 ਘੰਟੇ ਚਾਹੀਦੇ ਇਹਨਾਂ ਮੁਲਾਜ਼ਮਾਂ ਦੀ ਬੈਟਰਮੈਂਟ ਦੇ ਲਈ ਕਿਉਂਕਿ ਜੌਬ ਤੇ ਰਹਿੰਦੇ ਸਾਰਾ ਦਿਨ ਇਹਨਾਂ ਲਈ ਕੋਈ ਤੁਸੀਂ ਸਕੀਮ ਨਵੀਂ ਸ਼ੁਰੂ ਕਰ ਰਹੇ ਜੀ ਸਰ ਇੱਕ ਜਵੇਂ ਮੈਂ ਪਹਿਲੇ ਦੱਸਿਆ ਸੀਗਾ ਇਹ ਬਹੁਤ ਡਿਟੇਲ ਚ ਕਵਰ ਨਹੀਂ ਹੋਇਆ ਕਿ ਅਸੀਂ 1600 ਪੋਸਟਾਂ ਪੰਜਾਬ ਸਰਕਾਰ ਨੇ ਨਵੀਆਂ ਡਿਸਟ੍ਰਿਕਟ ਪੁਲਿਸ ਕਾ ਆਰਡਰ ਦੇ ਵਿੱਚ ਕ੍ਰੀਏਟ ਕਰਨ ਦੀ ਮਨਜ਼ੂਰੀ ਸਾਨੂੰ ਦਿੱਤੀ ਹੈ ਜਿਸ ਦੇ ਵਿੱਚ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਪੋਸਟਾਂ ਨਵੀਆਂ ਕ੍ਰੀਏਟ ਹੋ ਰਹੀਆਂ ਇਹਨਾਂ ਕਰਕੇ ਇਹ ਜਿਹੜੀ ਇਹ ਸਾਰੀ ਦੀ ਸਾਰੀ 100% ਥਰੂ ਪ੍ਰੋਮੋਸ਼ਨ ਫਿਲਡ ਅਪ ਕਰੀਏ ਜਾਣਗੀ ਤੇ ਇਸ ਸਾਲ ਦੇ ਅਗਲੇ ਸਾਲ ਦੇ ਮਾਰਚ ਤੱਕ ਕਿਉਂਕਿ ਪ੍ਰੋਮੋਸ਼ਨਲ ਕੋਰਸੇਸ ਵੀ ਸਾਨੂੰ ਵੱਡੇ ਪੱਦਰ ਤੇ ਚਲਾਣੇ ਪੈਣਗੇ ਤੇ ਇਹ ਜਿਹੜੇ ਕਨਸਟੇਬਲ ਸਾਡੇ ਭਰਤੀ ਹੋਣਗੇ ਉਹ 1600 ਐਕਸਟਰਾ ਹੋ ਜਾਣਗੇ ਅਗਲੇ ਹਰ ਸਾਲ ਅਸੀਂ 1800 ਪੋਸਟਾਂ ਭਰਦੇ ਆਂ ਤੋ ਨੈਕਸਟ ਈਅਰ 3400 ਕਨਸਟੇਬਲ ਰਿਕਰੂਟ ਹੋਣਗੇ ਪਲੱਸ 1600 ਸਾਡੇ ਜਿਹੜੇ ਆਫੀਸਰਸ ਪ੍ਰਮੋਟ ਹੋਣਗੇ ਇਸ ਤੋਂ ਇਹਨਾਂ ਦੀ ਸਟੈਗਨੇਸ਼ਨ ਜਿਹੜੀ ਘਟੂਗੀ ਪ੍ਰਮੋਸ਼ਨਲ ਪ੍ਰੋਸਪੈਕਟਸ ਵਧਣਗੇ ਤੇ ਵਰਕਲੋਡ ਜਿਹੜਾ ਹੈਗਾ ਉਹ ਇਕੁਅਲੀ ਡਿਸਟ੍ਰਿਬਿਊਟ ਹੋਊਗਾ ਏਜੀ ਸਾਹਿਬ ਇੱਕ ਤੁਸੀਂ ਜ਼ਿਕਰ ਕੀਤਾ ਸਟਾਰਟਿੰਗ ਦੇ ਉੱਤੇ ਕੋਈ ਆਪਰੇਸ਼ਨ ਸੰਧੂਰ ਦਾ ਉਹ ਥੋੜਾ ਬਰੀਫ ਕਰ ਦਿਓ ਕੀ ਹਾਲਾਤ ਹੈ ਇਸ ਦਾ ਤੁਸੀਂ ਕਹਿ ਰਹੇ ਹੋ ਕਿ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਲੋਕ ਥੋੜੇ ਸੁਚੇਤ ਹੋ ਜਾਣ ਇਸ ਦਾ ਇਹ ਬੈਸ ਹੋ ਜਾਂਦੇ ਹੈ ਪਾਕਿਸਤਾਨ ਦੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਜਵੇਂ ਅਸੀਂ ਕਹਿੰਦੇ ਕਿ ਪਾਕਿਸਤਾਨ ਇਸ ਟ੍ਰਾਈਂਗ ਟੂ ਬਲੀਡ ਇੰਡੀਆ ਬਾਈ 1000 ਕੱਟਸ ਸੋ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਉਰੇ ਨਸ਼ਾ ਭੇਜ ਕੇ ਜਾਂ ਛੋਟੇ ਵੈਪਨਸ ਭੇਜ ਕੇ ਪਾਕਿਸਤਾਨ ਇੰਟੈਲੀਜੈਂਸ ਆਫਿਸਰ ਜਿਹੜੇ ਪੀਆਈਓ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਉਹ ਸਿੱਧੇ ਤੌਰ ਤੇ ਆਪਣੇ ਕੰਟੈਕਟਸ ਨੂੰ ਟੈਲੀਫੋਨ ਕਰਦੇ ਆ ਤਾਂ ਹੀ ਤੁਸੀਂ ਸਪਾਇਨੈਜ ਦੀ ਜਿਹੜੀ ਘਟਨਾਵਾਂ ਚ ਜਿਹੜੀ ਇਨਕਰੀਜ਼ ਦੇਖੀ ਹੈ ਤੋ ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਡਿਸਟਰਬੈਂਸਸ ਚੱਲ ਆਈਆਂ ਜਾਣ ਇੱਥੇ ਇਨਸੀਡੈਂਟਸ ਕਿਤੇ ਜਾਣ ਬਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ ਸਜਜ ਹੈ ਤੇ ਅਸੀਂ ਉਹਨਾਂ ਦੇ ਨਾਪਾਹ ਇਰਾਦਿਆਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦੇ ਗਾਣ ਸਰ ਅੰਮ੍ਰਿਤਸਰ ਦੇ ਵਿੱਚ ਦੋ ਗੈਂਗਵਾਰਾਂ ਹੋਈਆਂ ਨੇ ਤਾਂ ਕੀ ਸਮਝਦੇ ਜੇਲ੍ਹ ਦੇ ਵਿੱਚ ਬੰਦ ਬਿਠੇ ਗੈਂਗਸਟਰਾਂ ਦੇ ਮਤਲਬ ਜ਼ਿੰਮੇਵਾਰੀ ਲਈਤੀ ਜਾ ਰਹੀ ਹੈ ਇਹ ਉਹ ਜਿਹੜਾ ਵੀ ਜ਼ਿੰਮੇਵਾਰ ਹੈ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਤੇ ਤੁਸੀਂ ਆਉਣ ਵਾਲੇ ਦਿਨਾਂ ਚ ਦੇਖੋਗੇ ਸਖਤ ਸਖਤਾਈ ਦਾ ਅੱਛਾ ਨੋਟ ਆਊਟ ਕਮਿਸ਼ਨਰ ਪੁਲਿਸ ਨੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਵਾ ਔਰ ਅਥੀ ਹਰ ਰਿਕਵਰੀ ਹੋ ਰਹੀ ਹੈ ਹੈਰ ਰਿਕਵਰੀ ਹੋ ਰਹੀ ਹੈ ਬਟ ਜਿਹੜੇ ਜਿੱਦਾਂ ਬਾਹਰ ਦੇਸ਼ਾਂ ਦੇ ਵਿੱਚ ਬੈਠੇ ਆ ਕੈਨਸਰ ਨਾਰੋਜ ਆ ਅਕਾਲੀਸਰ ਦੀ ਹਦਕਵਾਦੀ ਉਹ ਕੁਝ ਜਿਹੜੇ ਬੰਦੇ ਫੜੇ ਗਏ ਆ ਉਹਨਾਂ ਦੇ ਪੁਰਾਣੇ ਵੀ ਮਾਮਲੇ ਨਹੀਂ ਹੁੰਦੇ ਆ ਜਿੱਦਾਂ ਉਹ ਉਹਨਾਂ ਦੇ ਗੱਲਾਂ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਨਾਲ ਯੂਥ ਵਾਸਤੇ ਤੁਹਾਡਾ ਕੀ ਮੈਸੇਜ ਹੈਗਾ ਕਿ ਹਾਂ ਕਿ ਇਹਨਾਂ ਦੇ ਗੱਲਾਂ ਵਿੱਚ ਨਾ ਆਓ ਤੇ ਕੋਈ ਨਾ ਹੀ ਤਸਕਰੀ ਕਰੋ ਜਾਂ ਇੱਦਾਂ ਕੁਝ ਵੀ ਮੈਸੇਜ ਦੇਣਾ ਚਾਹੁੰਦੇ ਹੋ ਦੇਖੋ ਜੀ ਯੂਥ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਹਾਨੂੰ ਗੁੰਮਰਾ ਤੇ ਥੋੜਾ ਫਿਊਚਰ ਖਰਾਬ ਕਰ ਰਹੇ ਯੂਥ ਨੂੰ ਕਰਾਈਮ ਤੋਂ ਦੂਰ ਰਹਿਣਾ ਚਾਹੀਦਾ ਲਾਅ ਅਬਾਈਡਿੰਗ ਤਰੀਕੇ ਨਾਲ ਆਪਣਾ ਜਿਹੜਾ ਧਿਆਨ ਹੈਗਾ এমਪਲੋਇਮੈਂਟ ਵੱਲ ਡਿਵੈਲਪਮੈਂਟ ਵੱਲ ਕਰਨਾ ਚਾਹੀਦਾ ਤੇ ਮੈਂ ਯੂਥ ਨੂੰ ਅਪੀਲ ਕਰਾਂਗਾ ਸਾਡੀ ਵੈਸੇ ਕੋਸ਼ਿਸ਼ ਵੀ ਹੁੰਦੀ ਹੈ ਜਿੱਤੇ ਕਿਸੇ ਦਾ ਮਾਈਨਰ ਰੋਲ ਹੁੰਦਾ ਹੈ ਕਿ ਅਸੀਂ ਅਸੀਂ ਚਾਹਾਂਗੇ ਕਿ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਓ ਸੋ ਸਾਡੀ ਹਮੇਸ਼ਾ ਤੋਂ ਕੋਸ਼ਿਸ਼ ਕਰਦੀ ਹੈ ਜ਼ਿੰਮੇਵਾਰੀ ਸਰ ਇੱਕ ਐਲਾਨ ਕੀਤਾ ਸੀਗਾ ਕਿ ਜਿਹੜਾ ਇਹਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀਗੇ ਜਿਹੜਾ ਵਧ ਰਿਕਵਰੀ ਕਰੇਗਾ ਉਸ ਨੂੰ ਲਗਭਗ ਨੂੰ ਤੁਸੀਂ ਜਿਹੜੀ ਆਈਓ ਨੇ ਇਹਨਾਂ ਨੂੰ ਇਹ ਨਾਮ ਦੋਗੇ ਜਾਂ ਬਾਦ ਵਿੱਚ ਤਾਂ ਉਸ ਤੋਂ ਬਾਅਦ ਸਰ ਰਿਜ਼ਲਟ ਨੂੰ ਲੈ ਕੇ ਕਿਵੇਂ ਦੇ ਤੁਹਾਨੂੰ ਪੋਜ਼ਿਟਿਵ ਤਰ੍ਹਾਂ ਤੇ ਮਿਲੇ ਨੇ ਕਿਉਂਕਿ ਮੈਂ ਜਿਸੇ ਬੋਰਡ ਰੀਵੀਅੂ ਕਾਪੀ ਹੋਈ ਹੈ ਨਹੀਂ ਹਜੇ ਉਹ ਸਰਕਾਰ ਦੀ ਪਾਲਿਸੀ ਨੋਟੀਫਾਈ ਹੋ ਗਈ ਹੈ ਤੇ ਹਜੇ ਅਸੀਂ ਰਿਵਾਰਡਸ ਦੇ ਨੇ ਸ਼ੁਰੂ ਨਹੀਂ ਕੀਤੇ ਕਿ ਸਾਨੂੰ ਛੇਤੀ ਫੰਡਸ ਆ ਜਾਣਗੇ ਤੇ ਬਹੁਤ ਛੇਤੀ ਅਸੀਂ ਕਮਿਟਿਡ ਹੈਗੇ ਕਿ ਜਿਹੜੇ ਸਾਡੇ ਮੁਲਾਜ਼ਮ ਚੰਗਾ ਕੰਮ ਕਰਨਗੇ ਉਹਨਾਂ ਨੂੰ ਰਿਵਾਰਡਸ ਮਿਲਣਗੇ। ਇਹ ਪਾਲਿਸੀ ਪੰਜਾਬ ਸਰਕਾਰ ਵੱਲੋਂ ਅਪਰੂਵ ਹੋ ਚੁੱਕੀ ਹੈ ਤੇ ਬਹੁਤ ਛੇਤੀ ਇੰਪਲੀਮੈਂਟ ਹੋ ਜਾਊਗੀ। ਸੁਧ ਨਵਾਦ ਗੱਤਾਂ ਤੋਂ ਬਹੁਤ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ ਚਾਹੇ ਉਹ ਜਿੰਦਾਂ ਚੋਂ ਦਿੱਤੀਆਂ ਜਾਂਦੀਆਂ ਉਹ ਦੇਸ਼ਾਂ ਚੋਂ ਜਿਹੜੇ ਗੈਂਗਸਟਰ ਲੈਂਦੇ ਨੇ। ਸੋ ਸਾਈਬਰ ਕਿਸ ਤਰੀਕੇ ਨਾਲ ਕੰਮ ਕਰਦੇ ਕਿਉਂਕਿ ਇੱਕ ਟ੍ਰੈਂਡ ਬਣ ਗਿਆ ਚਾਹੇ ਉਹ ਵਾਦ-ਵਾਦ ਕੋਈ ਵੀ ਕਰੇ। ਕਾਡਿਕ ਐਕਸਰਮੇਸ਼ਨ ਜ਼ਿੰਮੇਵਾਰੀਆਂ ਲੈਂਦੇ ਹੁੰਦਾ ਦੀਆਂ ਚਾਹੇ ਉਹ ਲੋਕਲ ਬੁਲਕੇ ਉਹਨੇ ਕੰਮ ਕਰਦੇ ਹੋਣ 사이ਬਰ ਕਿਸ ਤਰੀਕੇ ਨਾਲ ਪੁੱਛਣਾ ਦਾ ਆਰਮਿਲ ਕਰਦੇ ਕਈ ਵਾਰੀ ਅਸੀਂ ਦੇਖਿਆ ਜਦੋਂ ਐਕਚੁਅਲੀ ਇਨਵੈਸਟੀਗੇਟ ਕਰਦੇ ਐ ਇਹ ਜ਼ਿੰਮੇਵਾਰੀਆਂ ਝੂਠੀਆਂ ਹੁੰਦੀਆਂ ਪੁਲਿਸ ਨੂੰ ਕਨਫਿਊਜ਼ ਕਰਨ ਲਈ ਵੀ ਜ਼ਿੰਮੇਵਾਰੀਆਂ ਲੈਂਦੇ ਐ ਸੋ ਅਸੀਂ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਕੇ ਉਹ ਉਹਦੇ ਜਿਹੜੇ ਤੱਕ ਪਹੁੰਚਦੇ ਜਿਹੜੇ ਵੀ ਬੰਦੇ ਤਕਰੀਬਨ ਸਾਰੇ ਕੇਸ 100% ਕੇਸਸ ਅਸੀਂ ਸੋਲਵ ਕੀਤੇ ਹੈਗੇ ਜਿਹੜੇ ਬਾਹਰ ਬੇਸਡ ਕਿਸੇ ਵੀ ਬੰਦੇ ਦਾ ਰੋਲ ਆਂਦਾ ਹੈ ਉਸ ਨੂੰ ਉਸੇ ਮੁਤਾਬਕ ਕ੍ਰਾਈਮ ਦੇ ਵਿੱਚ ਨਾਮਿਨੇਟ ਕੀਤਾ ਜਾਊਗਾ ਤੇ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਜਿਹੜਾ ਬੰਦਾ ਬਾਹਰ ਬੈਠਿਆ ਉਹ ਇਹ ਨਾ ਸੋਚੇ ਕਿ ਉਹ ਸੇਫ ਹੈਗਾ ਉਹ ਜਿਹੜਾ ਜਿਹੜਾ ਲਾਅ ਹੈਗਾ ਉਸ ਲਈ ਵੀ ਐਪਲੀਕੇਟਿਵ ਹੈ। ਉਹ ਕਾਫੀ ਐਡਵਾਂਸ ਸਟੇਜ ਤੇ ਅਸੀਂ ਸਰਟ ਇੰਡੀਆ ਨਾਲ ਤਾਲਮੇਲ ਕਰਕੇ ਉਹਨਾਂ ਦੇ ਆਈਪੀ ਨੰਬਰਸ ਨੂੰ ਪਤਾ ਕਰਕੇ ਅਸੀਂ ਬਹੁਤ ਛੇਤੀ ਉਹ ਜਿਹੜਾ ਉਸ ਕੇਸ ਤੇ ਕਾਫੀ ਪ੍ਰੋਗਰੈਸ ਹੋਈ ਹੈ ਤੇ ਤੁਹਾਨੂੰ ਸੀਪੀ ਸਾਹਿਬ ਬਾਅਦ ਦੇ ਵਿੱਚ ਪ੍ਰੂਫ ਕਰ ਦੇਗੇ। thank you very much sir usare ko last video bhi viral ki thi jo unne demand ki thi ki meri wife hua jada car ch band karke dikhaya hai matlab bas dikhaya hai apni aap ko dekho police hamesha as per law act karti hai te assi as per law jo legal tarika kisi bhi case de vich matlab main kisi specific case te nahi comment karanga so sade actions hamesha as per law honge